ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਜੀ ਨੁਸਖਾ ਹੈਗਾ ਸਗਰਹਿਣੀ ਦਾ। ਇਹਦੇ ਵਿੱਚ ਪੇਟ ਦੀ ਜਿਹੜੀ ਸਮੱਸਿਆ ਹੁੰਦੀ ਹੈ ਸਗਰਹਿਣੀ ਦੇ ਨਾਲ, ਅਤੇ ਇਹਨੂੰ ਇੰਗਲਿਸ਼ ਦੇ ਵਿੱਚ irritable bowel sedorm ਕਹਿੰਦੇ ਨੇ ਇਹਨੂੰ, irritable bowel sedorm। ਇਹਦੇ ਵਿੱਚ ਨੁਸਖਾ ਹੈਗਾ ਜੀ ਸੁੱਧ ਪਾਰਾ, ਸੁੱਧ ਪਾਰਾ, ਗੰਧਕ, ਸੁਹਾਗਾ, ਤਿਰਕੁਟਾ ਅਤੇ ਕੌਡੀਆਂ ਦੀ ਭਸਮ, ਨਿੰਬੂ ਦਾ। ਇਹਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ ਨਿੰਬੂ ਦਾ ਰਸ ਪਾ ਕੇ ਇਹਨੂੰ ਚੰਗੀ ਤਰ੍ਹਾਂ ਉਹ ਕਰਨਾ, ਤਿਆਰ ਕਰਨਾ। ਨਿੰਬੂ ਦਾ ਰਸ ਪਾ ਕੇ 7 ਦਿਨ ਇਹ ਤੁਸੀਂ ਲੈਣੀ ਹੈ। 1 ਗ੍ਰਾਮ ਡੇਲੀ ਘਿਓ ਨਾਲ ਖਾਣੀ ਹੈ। ਇਹ 1 ਗ੍ਰਾਮ ਡੇਲੀ ਤੁਸੀਂ 7 ਦਿਨ ਘਿਓ ਨਾਲ ਖਾਣੀ ਹੈ ਅਤੇ ਤੁਹਾਨੂੰ ਜਿਹੜਾ ਸਗਰਹਿਣੀ ਰੋਗ ਤੋਂ ਹਮੇਸ਼ਾ ਲਈ ਛੁਟਕਾਰਾ ਮਿਲ ਜਾਊਗਾ। ਅਤੇ ਇਹਦੇ ਵਿੱਚ ਭੋਜਨ ਤੁਸੀਂ ਹਲਕਾ ਹੀ ਖਾਣਾ ਹੈਗਾ, ਜਿਹਦੇ ਵਿੱਚ ਚਾਵਲਾਂ, ਦਹੀਂ ਚਾਵਲ ਖਾਣਾ ਹੈਗਾ। ਅਤੇ ਆਹ ਦੁਬਾਰਾ ਫਿਰ ਦੇਖ ਲਓ ਜੀ, ਸੁੱਧ ਪਾਰਾ, ਇਹ ਸਾਰਾ ਕੁਛ ਗੰਧਕ, ਸੁਹਾਗਾ, ਤਿਰਕੁਟਾ, ਕੌਡੀਆਂ ਦੀ ਭਸਮ ਅਤੇ ਨਿੰਬੂ ਦਾ ਰਸ ਪਾ ਕੇ ਇਹ ਦਵਾਈ ਤੁਸੀਂ ਤਿਆਰ ਕਰਨੀ ਹੈ। ਇੱਕ ਰੱਤੀ 7 ਦਿਨ ਇਹ ਖਾਣਾ, ਇੱਕ ਇੱਕ ਗ੍ਰਾਮ, 8 ਰੱਤੀਆਂ 1 ਗ੍ਰਾਮ ਹੁੰਦਾ ਜੀ। 1 ਗ੍ਰਾਮ ਰੋਜ਼ ਇਹ ਘਿਓ ਨਾਲ ਖਾਣੀ ਹੈ ਤੁਸੀਂ। 7 ਦਿਨ ਖਾਓਗੇ ਤਾਂ ਤੁਹਾਨੂੰ ਸਗਰਹਿਣੀ ਰੋਗ ਤੋਂ ਹਮੇਸ਼ਾ ਲਈ ਜਿਹੜਾ ਉਹ ਛੁਟਕਾਰਾ ਮਿਲ ਜੂਗਾ। ਦੂਜਾ ਨੁਸਖਾ ਹੈਗਾ ਜੀ ਮਿਰਚਾਂ, ਤੇਲੀਆ, ਮਗ, ਸਿੰਗਰਫ, ਸੁਹਾਗਾ ਅਤੇ ਧਤੂਰੇ ਦੇ ਬੀਜ, ਇਹਨਾਂ ਨੂੰ ਤੁਸੀਂ ਤਿਆਰ ਕਰਨਾ ਭੰਗ ਦੇ ਰਸ ਨਾਲ। ਮਿਰਚਾਂ, ਤੇਲੀਆ, ਮਗ, ਸਿੰਗਰਫ, ਸੁਹਾਗਾ, ਧਤੂਰੇ ਦੇ ਬੀਜ, ਇਹਨਾਂ ਨੂੰ ਤੁਸੀਂ ਭੰਗ ਦੇ ਰਸ ਨਾਲ ਤਿਆਰ ਕਰਨਾ। ਤਿਆਰ ਕਰਕੇ ਚਨੇ ਬਰਾਬਰ ਦੀਆਂ ਗੋਲੀਆਂ ਬਣਾ ਲੈਣੀਆਂ ਅਤੇ ਇਹਨਾਂ ਨੂੰ ਫਿਰ ਰੋਜ਼ ਖਾਣਾ, 2 ਟਾਈਮ ਖਾ ਕੇ ਇਹਨੂੰ ਗਾਂ ਦੀ ਦੁੱਧ ਦੀ ਲੱਸੀ ਦੇ ਨਾਲ ਖਾਣਾ ਜੀ। ਅਤੇ ਭੋਜਨ ਇਹਦੇ ਵਿੱਚ ਦਹੀਂ ਚਾਵਲਾਂ ਦਾ ਖਾਣਾ। ਇਹਦੇ ਨਾਲ ਅਤੀਸਾਰ, ਸਗਰਹਿਣੀ, ਅਤੀਸਾਰ ਜੋ ਹੁੰਦੇ ਲੂਜ ਮੋਸ਼ਨ ਜਿਨ੍ਹਾਂ ਨੂੰ ਜ਼ਿਆਦਾ ਹੁੰਦੇ ਨੇ ਸਗਰਹਿਣੀ ਦੇ ਵਿੱਚ, ਅਤੇ ਹਰ ਤਰ੍ਹਾਂ ਦੀ ਸਗਰਹਿਣੀ 'ਤੇ ਕੰਮ ਕਰਦੇ ਆ ਨੁਸਖੇ ਵੈਸੇ ਤਾਂ, ਅਤੇ ਪਰ ਅਤੀਸਾਰ 'ਤੇ ਜਿਹੜਾ ਇਹ ਦਸਤ ਜਿਨ੍ਹਾਂ ਨੂੰ ਲੱਗਦੇ ਨੇ ਅਤੇ ਸਗਰਹਿਣੀ, ਦਿਨਾਂ 'ਚ ਹੀ ਇਹ ਖਤਮ ਕਰ ਦੂ ਤੁਹਾਨੂੰ ਤੁਹਾਡਾ ਇਹ ਰੋਗ। ਅਤੇ ਬਹੁਤ ਹੀ ਜਿਹੜੇ ਸਰਲ ਅਤੇ ਜਿਹੜੇ ਕਾਰਗਰ ਨੁਸਖੇ ਨੇ ਜਿਹੜੇ ਤੁਸੀਂ ਆਪ ਬਣਾ ਸਕਦੇ ਹੋ ਅਤੇ ਇਹਨਾਂ ਤੋਂ ਤੁਹਾਨੂੰ 100% ਲਾਭ ਮਿਲੂਗਾ ਜੀ। ਜਿਸ ਕਿਸੇ ਨੂੰ ਵੀ ਇਹ ਸਮੱਸਿਆ ਹੈਗੀ ਹੈ ਤਾਂ ਇਹ ਲਾਭ ਉਠਾਓ। ਵੀਡੀਓ ਪਸੰਦ ਆਈ ਹੋਵੇ ਤੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।